ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੇਰਾ ਇੱਕ ਸੁਨੇਹਾ ਹੈ ਤੁਹਾਡੀ ਸਾਰਿਆਂ ਲਈ, ਸਾਂਝੇ ਕਰਨਾ ਕਰ ਲਓ, ਸਾਨੂੰ ਵੀ ਖੁਸ਼ੀ ਹੋਗੀ, ਸਾਂਝਾ ਕੀਤਾ ਜਾਊਗਾ, ਕਿਉਂਕਿ ਅਸੀਂ ਕਈ ਵਾਰੀ ਦੇਖਦੇ ਹਾਂ ਅਸੀਂ ਆਪਣੇ ਇਤਿਹਾਸ ਨਾਲ ਨਹੀਂ ਜੁੜਦੇ ਤੇ ਨਾ ਅਸੀਂ ਕੋਈ ਆਪਣਾ ਸਬਕ ਸਿੱਖਦੇ ਹਾਂ। ਕਿੰਨੇ ਦੇਖੋ ਅਸੀਂ ਪਿਛਲੇ ਚਾਲੀ ਸਾਲ ਬੰਦੇ ਆਉਂਦੇ ਰਹਿੰਦੇ ਆ, ਅਸੀਂ ਉਹ ਬੰਦਿਆਂ ਨੂੰ ਚੱਕੀ ਜਾਂਦੇ ਆ, ਉਹ ਬੰਦੇ ਆਪਣਾ ਫਾਇਦਾ ਉਠਾ ਕੇ ਠੋਕਰ ਮਾਰਦੇ ਸਾਰੀ ਪੰਥ ਨੂੰ। ਅਸੀਂ ਹਾਲੇ ਤੱਕ ਵੀ ਨਹੀਂ ਸਿੱਖਿਆ। ਜਿਹੜੇ ਦੇਖੋ ਸਾਡੇ ਇਤਿਹਾਸਕ ਤੌਰ ਤੇ ਗੁਰੂ ਸਾਹਿਬ ਆ, ਹੋਰ ਵੀ ਸਾਡੇ ਕੋਲੇ ਯੋਧੇ ਆ, ਕਿੱਦਾਂ ਉਹ ਤੁਰੇ ਆ, ਕਿੱਦਾਂ ਇੱਧਰ ਆਏ ਆ, ਕਿੱਦਾਂ ਉਹਨੇ ਆਪਣੇ ਉੱਪਰ ਕਿੰਨੀਆਂ ਬੀਤੀਆਂ ਤੇ ਕੀ ਸਾਡੀ ਉਹਨਾਂ ਦੀ ਕਮਾਈ ਸੀਗੀ। ਅੱਜ ਕੱਲ੍ਹ ਜਿਹੜੀ ਕਮਾਈ ਨਹੀਂ ਗੀ, ਅਸੀਂ ਚੱਕੀ ਜਾਂਦੇ, ਕਿਉਂਕਿ ਸੋਸ਼ਲ ਮੀਡੀਆ ਜਿਹੜਾ ਹੁਣ ਫੇਸਬੁੱਕ ਹੋ ਗਿਆ, ਇੰਸਟਾਗ੍ਰਾਮ ਹੋ ਗਿਆ, ਆ ਹੋ ਗਿਆ, ਜਿੱਦਾਂ ਸਨੈਪਚੈਟ ਹੋ ਗਿਆ, ਇਹਦੇ ਵਿੱਚ ਜਿਹੜਾ ਕੋਈ ਬੰਦਾ ਗੱਲ ਕਰਦਾ ਤੁਸੀਂ ਮੰਨ ਜਾਂਦੇ ਆ। ਕਿਸੇ ਦੇ ਉੱਪਰ ਮਾੜਾ ਬੋਲਦਾ, ਉਹ ਬੰਦੇ ਨੂੰ ਮਾੜਾ ਬਣਾਤਾ। ਜਿਹਦੇ ਕੋਲ ਪੈਸਾ ਆ, ਉਹ ਪੈਸਾ ਸੋਸ਼ਲ ਮੀਡੀਆ ਯੂਜ਼ ਕਰਕੇ ਆਪਣੇ ਨੂੰ ਚੱਕ ਲੈਂਦਾ, ਉਹਦੇ ਵਿਊ ਬਹੁਤ ਆ ਜਾਂਦੇ। ਤੁਸੀਂ ਵਿੱਚ ਕਹਿਣਾ ਲਓ ਜੀ ਬੰਦਾ ਬਹੁਤ ਪਪੂਲਰ ਆ, ਵੀ ਦੇਖੋ ਇਹਦੇ ਪਿੱਛੇ ਆਈਏ। ਅਸੀਂ ਸੋਚਦੇ ਨਹੀਂ ਗੇ। ਜੇ ਤੁਸੀਂ ਪੜ੍ਹਨਾ ਨਹੀਂਗਾ, ਸੋਚਣਾ ਕਿੱਦਾਂ? ਪਹਿਲਾਂ ਪੜ੍ਹੋ, ਸੋਚੋ, ਫਿਰ ਐਕਸ਼ਨ ਲਵੋ। ਕਿਸੇ ਇੱਕ ਬੰਦੇ ਨੂੰ ਜ਼ਿਆਦਾ ਵੱਡਾ ਨਾ ਬਣਾਓ। ਮੈਂ ਪੱਚੀ ਸਾਲ ਕਹੀ ਜਾਂਦਾ, ਸਾਨੂੰ ਵੱਡਾ ਨਾ ਬਣਾਓ। ਸਾਨੂੰ ਨਾ ਕੋਈ ਪਰਸਨਲੀ, ਸਾਡੇ ਕੋਈ ਪਰਸਨਲੀ ਤਾਕਤ ਤਾਕਤ ਜਾਂ ਪੈਸੇ ਲੋੜ ਆ ਸਾਨੂੰ ਪਰਸਨਲੀ ਆਪਣੇ ਲਈ। ਅਸੀਂ ਕਰਦੇ ਪਈ ਕੋਈ ਸਾਡਾ ਪੰਥ ਦਾ ਬਣ ਜਾਵੇ। ਅਸੀਂ ਆਪ ਨਹੀਂ ਚਾਹੁੰਦੇ ਸਾਨੂੰ ਚੱਕ ਚੱਕ ਸਾਡੇ ਹਾਰ ਪਾਓ, ਫੁੱਲ ਪਾਓ, ਜਿੱਥੇ ਜਾਓ ਵੀ ਸਾਨੂੰ ਕੋਈ ਸਪੈਸ਼ਲ ਬੰਦੇ ਬਣਾਓ। ਕਿ ਸਪੈਸ਼ਲ ਨਹੀਂ ਗਏ, ਅਸੀਂ ਸੰਗਤ ਨਾਲ ਖੜੇ ਹਾਂ। ਇਹ ਸੁਨੇਹਾ ਮੇਰੇ ਇਹੀ ਆ ਵੀ ਮੈਂ ਦੇਖਦਾ ਅੱਕ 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 ਜਿੰਨਾ ਦੇਖਦਾ ਭਈ ਤੁਸੀਂ ਹਰ ਵਾਰੀ ਇਹੀ ਸੰਗਤ ਜਿਹੜੀ ਨਾ ਇੰਨੀ ਦਿਆਲੂ, ਇੰਨੀ ਪਿਆਰ ਵਾਲੀ ਆ ਗੁਰੂ ਸੰਗਤ, ਅਸੀਂ ਮਿਸਲੀਡ ਕੀਤੇ ਜਾਂਦੇ ਸਾਨੂੰ। ਸੋ ਇੰਡੀਵਿਜੂਅਲ ਲੈਵਲ ਤੇ ਤੁਸੀਂ ਕੁਝ ਪੜ੍ਹੋ, ਸਿੱਖੋ ਆਪਣੇ ਇਤਿਹਾਸ ਤੋਂ। ਜੇ ਕੁਝ ਦੇਖਦਾ ਬੰਦਾ ਕੋਈ ਕੰਮ ਕੋਈ ਕੰਮ ਕਰਦਾ, ਦੇਖੋ ਅਸਲੀ ਕੰਮ ਕੌਣ ਕਰਦਾ। ਸਾਡੇ ਉੱਥੇ ਪੰਜਾਬ 'ਚ ਨੌ ਨੌਜਵਾਨ ਕੁੜੀਆਂ ਮੁੰਡੇ ਲੱਗੇ ਉਹ ਦਿਨ ਦਿਹਾੜੀ ਕੰਮ ਕਰਨ, ਸੇਵਾ 'ਚ ਲੱਗੇ, ਉਹ ਤੇ ਕੋਈ ਗੱਲ ਵੀ ਨਹੀਂ ਕਰਦਾ। ਜਿਹਨੇ ਕੁਝ ਕੀਤਾ ਨਹੀਂ ਆ, ਉਹ ਆ ਗਏ ਪਲੇਟਫਾਰਮ ਤੇ, ਸੋਸ਼ਲ ਮੀਡੀਆ ਆ ਗਏ, ਪੰਦਰਾਂ ਵੀਹ ਬੰਦੇ ਹੋ ਗਏ, ਚਲੋ ਚੱਕ ਕੇ ਉਹਨੂੰ ਮੋਹਰੇ ਕਰਕੇ ਲੀਡਰ ਬਣ ਗਏ। ਇੱਦਾਂ ਲੀਡਰ ਨਹੀਂ ਬਣਦੇ, ਲੀਡਰ ਕਮਾਈ ਨਾਲ ਬਣਦੇ ਆ। ਜਿਹੜੇ ਲੀਡਰ ਸਾਡੇ ਅੰਦਰ ਜੇਲ੍ਹਾਂ 'ਚ ਇੱਥੇ ਬੈਠੇ ਆ, ਪਤਾ ਨਹੀਂ ਕਿੰਨੇ ਸਾਲਾਂ ਦੇ, ਪੱਚੀ ਪੱਚੀ ਤੀਹ ਸਾਲਾਂ ਦੇ, ਇਹ ਕੋਈ ਕਮਾਈ ਵੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੇਰਾ ਇੱਕ ਸੁਨੇਹਾ ਹੈ ਤੁਹਾਡੀ ਸਾਰਿਆਂ ਲਈ, ਸਾਂਝੇ ਕਰਨਾ ਕਰ ਲਓ, ਸਾਨੂੰ ਵੀ ਖੁਸ਼ੀ ਹੋਗੀ, ਸਾਂਝਾ ਕੀਤਾ ਜਾਊਗਾ, ਕਿਉਂਕਿ ਅਸੀਂ ਕਈ ਵਾਰੀ ਦੇਖਦੇ ਹਾਂ ਅਸੀਂ ਆਪਣੇ ਇਤਿਹਾਸ ਨਾਲ ਨਹੀਂ ਜੁੜਦੇ ਤੇ ਨਾ ਅਸੀਂ ਕੋਈ ਆਪਣਾ ਸਬਕ ਸਿੱਖਦੇ ਹਾਂ। ਕਿੰਨੇ ਦੇਖੋ ਅਸੀਂ ਪਿਛਲੇ ਚਾਲੀ ਸਾਲ ਬੰਦੇ ਆਉਂਦੇ ਰਹਿੰਦੇ ਆ, ਅਸੀਂ ਉਹ ਬੰਦਿਆਂ ਨੂੰ ਚੱਕੀ ਜਾਂਦੇ ਆ, ਉਹ ਬੰਦੇ ਆਪਣਾ ਫਾਇਦਾ ਉਠਾ ਕੇ ਠੋਕਰ ਮਾਰਦੇ ਸਾਰੀ ਪੰਥ ਨੂੰ। ਅਸੀਂ ਹਾਲੇ ਤੱਕ ਵੀ ਨਹੀਂ ਸਿੱਖਿਆ। ਜਿਹੜੇ ਦੇਖੋ ਸਾਡੇ ਇਤਿਹਾਸਕ ਤੌਰ ਤੇ ਗੁਰੂ ਸਾਹਿਬ ਆ, ਹੋਰ ਵੀ ਸਾਡੇ ਕੋਲੇ ਯੋਧੇ ਆ, ਕਿੱਦਾਂ ਉਹ ਤੁਰੇ ਆ, ਕਿੱਦਾਂ ਇੱਧਰ ਆਏ ਆ, ਕਿੱਦਾਂ ਉਹਨੇ ਆਪਣੇ ਉੱਪਰ ਕਿੰਨੀਆਂ ਬੀਤੀਆਂ ਤੇ ਕੀ ਸਾਡੀ ਉਹਨਾਂ ਦੀ ਕਮਾਈ ਸੀਗੀ। ਅੱਜ ਕੱਲ੍ਹ ਜਿਹੜੀ ਕਮਾਈ ਨਹੀਂ ਗੀ, ਅਸੀਂ ਚੱਕੀ ਜਾਂਦੇ, ਕਿਉਂਕਿ ਸੋਸ਼ਲ ਮੀਡੀਆ ਜਿਹੜਾ ਹੁਣ ਫੇਸਬੁੱਕ ਹੋ ਗਿਆ, ਇੰਸਟਾਗ੍ਰਾਮ ਹੋ ਗਿਆ, ਆ ਹੋ ਗਿਆ, ਜਿੱਦਾਂ ਸਨੈਪਚੈਟ ਹੋ ਗਿਆ, ਇਹਦੇ ਵਿੱਚ ਜਿਹੜਾ ਕੋਈ ਬੰਦਾ ਗੱਲ ਕਰਦਾ ਤੁਸੀਂ ਮੰਨ ਜਾਂਦੇ ਆ। ਕਿਸੇ ਉੱਪਰ ਮਾੜਾ ਬੋਲਦਾ, ਉਹ ਬੰਦੇ ਨੂੰ ਮਾੜਾ ਬਣਾਤਾ। ਜਿਹਦੇ ਕੋਲ ਪੈਸਾ ਆ, ਉਹ ਪੈਸਾ ਸੋਸ਼ਲ ਮੀਡੀਆ ਯੂਜ਼ ਕਰਕੇ ਆਪਣੇ ਨੂੰ ਚੱਕ ਲੈਂਦਾ, ਉਹਦੇ ਵਿਊ ਬਹੁਤ ਆ ਜਾਂਦੇ। ਤੁਸੀਂ ਵਿੱਚ ਕਹਿਣਾ, ਲਓ ਜੀ ਬੰਦਾ ਬਹੁਤ ਪਪੂਲਰ ਆ, ਵੀ ਦੇਖੋ ਇਹਦੇ ਪਿੱਛੇ ਆਈਏ। ਅਸੀਂ ਸੋਚਦੇ ਨਹੀਂ ਗੇ। ਜੇ ਤੁਸੀਂ ਪੜ੍ਹਨਾ ਨਹੀਂਗਾ, ਸੋਚਣਾ ਕਿੱਦਾਂ? ਪਹਿਲਾਂ ਪੜ੍ਹੋ, ਸੋਚੋ, ਫਿਰ ਐਕਸ਼ਨ ਲਵੋ। ਕਿਸੇ ਇੱਕ ਬੰਦੇ ਨੂੰ ਜ਼ਿਆਦਾ ਵੱਡਾ ਨਾ ਬਣਾਓ। ਮੈਂ ਪੱਚੀ ਸਾਲ ਕਹੀ ਜਾਂਦਾ, ਸਾਨੂੰ ਵੱਡਾ ਨਾ ਬਣਾਓ। ਸਾਨੂੰ ਨਾ ਕੋਈ ਪਰਸਨਲੀ, ਸਾਡੇ ਕੋਈ ਪਰਸਨਲੀ ਤਾਕਤ ਤਾਕਤ ਜਾਂ ਪੈਸੇ ਲੋੜ ਆ ਸਾਨੂੰ ਪਰਸਨਲੀ ਆਪਣੇ ਲਈ। ਅਸੀਂ ਕਰਦੇ ਪਈ ਕੋਈ ਸਾਡਾ ਪੰਥ ਦਾ ਬਣ ਜਾਵੇ। ਅਸੀਂ ਆਪ ਨਹੀਂ ਚਾਹੁੰਦੇ ਸਾਨੂੰ ਚੱਕ ਚੱਕ ਸਾਡੇ ਹਾਰ ਪਾਓ, ਫੁੱਲ ਪਾਓ, ਜਿੱਥੇ ਜਾਓ ਵੀ ਸਾਨੂੰ ਕੋਈ ਸਪੈਸ਼ਲ ਬੰਦੇ ਬਣਾਓ। ਕਿ ਸਪੈਸ਼ਲ ਨਹੀਂ ਗਏ, ਅਸੀਂ ਸੰਗਤ ਨਾਲ ਖੜੇ ਹਾਂ। ਇਹ ਸੁਨੇਹਾ ਮੇਰੇ ਇਹੀ ਆ ਵੀ ਮੈਂ ਦੇਖਦਾ ਅੱਕ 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 ਜਿੰਨਾ ਦੇਖਦਾ ਭਈ ਤੁਸੀਂ ਹਰ ਵਾਰੀ ਇਹੀ ਸੰਗਤ ਜਿਹੜੀ ਨਾ ਇੰਨੀ ਦਿਆਲੂ, ਇੰਨੀ ਪਿਆਰ ਵਾਲੀ ਆ ਗੁਰੂ ਸੰਗਤ, ਅਸੀਂ ਮਿਸਲੀਡ ਕੀਤੇ ਜਾਂਦੇ ਸਾਨੂੰ। ਸੋ ਇੰਡੀਵਿਜੂਅਲ ਲੈਵਲ ਤੇ ਤੁਸੀਂ ਕੁਝ ਪੜ੍ਹੋ, ਸਿੱਖੋ ਆਪਣੇ ਇਤਿਹਾਸ ਤੋਂ। ਜੇ ਕੁਝ ਦੇਖਦਾ ਬੰਦਾ ਕੋਈ ਕੰਮ ਕੋਈ ਕੰਮ ਕਰਦਾ ਦੇਖੋ, ਅਸਲੀ ਕੰਮ ਕੌਣ ਕਰਦਾ। ਸਾਡੇ ਉੱਥੇ ਪੰਜਾਬ 'ਚ ਨੌ ਨੌਜਵਾਨ ਕੁੜੀਆਂ ਮੁੰਡੇ ਲੱਗੇ ਉਹ ਦਿਨ ਦਿਹਾੜੀ ਕੰਮ ਕਰਨ, ਸੇਵਾ 'ਚ ਲੱਗੇ, ਉਹ ਤੇ ਕੋਈ ਗੱਲ ਵੀ ਨਹੀਂ ਕਰਦਾ। ਜਿਹਨੇ ਕੁਝ ਕੀਤਾ ਨਹੀਂ ਆ, ਉਹ ਆ ਗਏ ਪਲੇਟਫਾਰਮ ਤੇ, ਸੋਸ਼ਲ ਮੀਡੀਆ ਆ ਗਏ, ਪੰਦਰਾਂ ਵੀਹ ਬੰਦੇ ਹੋ ਗਏ, ਚਲੋ ਚੱਕ ਕੇ ਉਹਨੂੰ ਮੋਹਰੇ ਕਰਕੇ ਲੀਡਰ ਬਣ ਗਏ। ਇੱਦਾਂ ਲੀਡਰ ਨਹੀਂ ਬਣਦੇ, ਲੀਡਰ ਕਮਾਈ ਨਾਲ ਬਣਦੇ ਆ। ਜਿਹੜੇ ਲੀਡਰ ਸਾਡੇ ਅੰਦਰ ਜੇਲ੍ਹਾਂ 'ਚ ਇੱਥੇ ਬੈਠੇ ਆ, ਪਤਾ ਨਹੀਂ ਕਿੰਨੇ ਸਾਲਾਂ ਦੇ, ਪੱਚੀ ਪੱਚੀ ਤੀਹ ਸਾਲਾਂ ਦੇ, ਇਹ ਕੋਈ ਕਮਾਈ ਵੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।